Hello ਜੀ, Sat Shree Akal ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਰਾਏ ਤੇ ਵੀਡੀਓ ਮੈਂ ਜਿੱਥੋਂ ਮਤਲਬ ਬੰਦ ਸਟਾਪ ਕੀਤੀ ਸੀ, ਉੱਥੇ ਵੀ ਮੈਂ ਉਸ ਤੋਂ ਬਾਅਦ ਸ਼ੁਰੂ ਕੀਤੀ ਹੈ। ਹੁਣ ਦੇਖੋ ਜੀ, ਦੁਪਹਿਰ ਦਾ ਹੋ ਗਿਆ ਟਾਈਮ, ਮੇਰੇ ਖਿਆਲ 3 ਵਜੇ ਦਾ ਟਾਈਮ ਹੋ ਗਿਆ ਤੇ ਜੋਤ ਹੁਣੀ ਵੀ ਸਕੂਲੋਂ ਆ ਗਏ ਆ। ਉਹਨਾਂ ਦੇ ਪੇਪਰ ਸ਼ੁਰੂ ਅੱਜ ਤੋਂ ਹੀ, ਜਾਣੀ ਸੈਕਿੰਡ ਟਰਮ ਦੇ ਪੇਪਰ ਆ ਬੱਚਿਆਂ ਦੇ ਨਾ। ਤੇ ਉਹਨਾਂ ਨੂੰ ਰੋਟੀ ਪਾਣੀ ਖਿਲਾ ਪਿਲਾ ਕੇ, ਚਾਹ ਪਾਣੀ ਪਿਲਾ ਕੇ ਹਨਾ, ਤੇ ਫਿਰ ਮੈਂ ਆ ਕੇ ਧੁੱਪੇ ਬਹਿ ਗਈ। ਤੇ ਚਲੋ ਮੈਂ ਕਿਹਾ ਨਾਲੇ ਧੁੱਪ ਸੇਕਦੇ ਆ ਤੇ ਨਾਲੇ ਸ਼ਾਮ ਦਾ ਪ੍ਰਬੰਧ ਹਨਾ। ਅੱਜ ਟਮਾਟਰ ਤੇ ਆਲੂ ਦੀ ਸਬਜ਼ੀ ਬਣਾਉਣੀ ਆ ਤੇ ਵਿੱਚ ਹਰਾ ਲਸਣ ਪਾ ਕੇ ਹਨਾ, ਬਹੁਤ ਟੇਸਟੀ ਬਣਦੇ ਇਹਦੇ ਨਾਲ ਹਨਾ। ਤੇ ਚਲੋ ਮੈਂ ਕਿਹਾ ਧੁੱਪ ਸੇਕਦੇ ਨਾਲ ਨਾਲ। ਤੇ ਦੇਖੋ ਜੀ, ਧੁੱਪ ਮੈਨੂੰ ਸੇਕਣੀ ਬਹੁਤ ਚੰਗੀ ਲੱਗਦੀ ਹੈ ਹਨਾ। ਤੇ ਜਦੋਂ ਆਪਾਂ ਅੰਦਰ ਜਾਂਦੇ ਆ ਨਾ, ਕਮਰੇ 'ਚ ਜਾਂਦੇ, ਠੰਡ ਲੱਗਦੀ ਹੈ ਉੱਥੇ ਤੇ ਬਹੁਤਾ ਵਧੀਆ ਨਹੀਂ ਲੱਗਦਾ। ਧੁੱਪੇ ਬਹਿਣਾ ਵਧੀਆ, ਇੱਕ ਤਾਂ ਧੁੱਪੇ ਆਪਣੀ ਨਾ ਠੰਡ ਹਟ ਜਾਂਦੀ ਆ ਤੇ ਠੰਡ ਨਹੀਂ ਲੱਗਦੀ ਹੈਗੀ ਆਪਾਂ ਨੂੰ ਹਨਾ। ਤੇ ਔਰ ਧੁੱਪ 'ਚੋਂ ਵੀ ਆਪਾਂ ਨੂੰ ਕਈ ਫਾਇਦੇ ਮਿਲ ਜਾਂਦੇ ਆ ਨਾ ਧੁੱਪ ਸੇਕਣ ਦੇ ਤੇ ਧੁੱਪੇ ਬਹਿ ਕੇ ਕੰਮ ਕਰਨ ਦੇ। ਤੇ ਸਵੇਰੇ ਕੱਪੜੇ ਧੋਤੇ ਸੀ ਮੈਂ, ਆਹ ਛਾੜ ਲੋਈਆਂ ਤੇ ਸੁਕਾ ਕੇ। ਦੇਖੋ ਮਸ਼ੀਨ ਦਾ ਆਰਾਮ ਹੋ ਜਾਂਦਾ ਨਾ ਸਿਆਲਾਂ ਨੂੰ ਕੱਪੜੇ ਸੁਕਾਉਣ ਦਾ, ਗਰਮੀਆਂ ਨੂੰ ਚਲੋ ਖੈਰ ਲੋੜ ਹੀ ਨਹੀਂ ਹੁੰਦੀ ਇੰਨੀ ਵੀ ਧੁੱਪ ਬਹੁਤ ਲੱਗਦੀ ਉੱਤੇ ਉੱਦਾਂ ਮਤਲਬ ਸੁੱਕ ਜਾਂਦੇ ਆ। ਤੇ ਨਾਲੇ ਧੁੱਪ ਸੇਕੂੰਗੀ। ਧੁੱਪ ਤੋਂ ਮੈਂ ਕੀਤੀ ਪਿਛਾੜੀ ਸੂਰਜ ਤੋਂ, ਤੇ ਸੂਰਜ ਦਾ ਸਾਹਮਣਾ ਵੀ ਨਹੀਂ ਹੁੰਦਾ ਹੈਗਾ ਤੇ ਮੂੰਹ ਨੂੰ ਸੇਕ ਲੱਗਦਾ ਤੇ ਇਸ ਕਰਕੇ ਮੈਂ ਹੁਣ ਪਿਛਾੜੀ ਕਰ ਲਈ ਧੁੱਪ ਤੋਂ। ਤੇ ਹੁਣ ਆਹ ਸਬਜ਼ੀ ਤੜਕਾ ਤਿਆਰ ਕਰਕੇ ਰੱਖ ਲੈਣਾ ਤੇ ਨਾਲੇ ਤੜਕਾ ਤਿਆਰ ਕਰਕੇ ਰੱਖ ਲੈਣਾ ਤੇ ਨਾਲੇ ਗੱਲਾਂ ਗੱਪਾਂ ਮਾਰੀ ਜਾਣੀਆਂ। ਤੇ ਮੈਂ ਸਮਾਂ ਗੁਰਲਾਲ ਹੁਣਾਂ ਨੂੰ ਕਿਹਾ, ਮੈਂ ਕਿਹਾ ਧੁੱਪ ਸੇਕੋ, ਉੱਪਰ ਆ ਜਾਓ ਛੱਤ ਤੇ ਹਨਾ, ਤੇ ਵਧੀਆ ਲੱਗਦਾ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਦੇ ਬੱਚੇ ਕਿੱਦਾਂ। ਵਾਹਿਗੁਰੂ। ਵੈਸੇ ਮੈਂ ਤਾਂ ਸਾਗ ਵੀ ਪਿਆ ਕੌਲੀ ਕੁ, ਤੇ ਚਲੋ ਮੈਂ ਕਿਹਾ ਸਬਜ਼ੀ ਵੀ ਬਣਾਉਣੀ ਚਾਹੀਦੀ ਵਿੱਚ ਵਿੱਚ ਹਨਾ। ਤੇ ਆਪਾਂ ਡੇਲੀ ਸਾਗ ਵੀ ਨਹੀਂ ਖਾ ਸਕਦੇ ਹਨਾ, ਦਾਲ ਸਬਜ਼ੀ ਬਣਾਉਣੀ ਜ਼ਰੂਰੀ ਹੁੰਦੀ ਆ। ਤੇ ਇੱਦਾਂ ਆ। ਅੱਜ ਕੱਲ੍ਹ ਨਵੇਂ ਆਲੂ ਸੋਹਣੇ ਬਣ ਜਾਂਦੇ ਆ। ਆਲੂ ਟਮਾਟਰ ਬਣਾਓ, ਆਲੂ ਮਟਰ, ਸੁੱਕੇ ਆਲੂ ਵੀ ਬਹੁਤ ਸੋਹਣੇ ਲੱਗਦੇ ਨਾ। ਤੇ ਨਵੇਂ ਆਲੂ ਟੇਸਟੀ ਇੱਕਦਮ ਖੁਰ ਜਾਂਦੇ ਆ।
ਤਾਂ ਪੱਕੀ ਮੰਜੀ ਅਸੀਂ ਕੋਠੇ ਤੇ ਰੱਖੀ ਆ, ਇਹ ਚੱਕਣ ਥੱਲਣ ਨਾਲੋਂ ਤਾਂ ਵਧੀਆ ਰਹਿੰਦੀ ਆ। ਜਿਹੜੇ ਆਲੂਆਂ ਵਿੱਚ ਥੋੜ੍ਹੀ ਕਰਾਰੀ ਮਿਰਚ ਸਵਾਦ ਲੱਗਦੀ, ਫਿੱਕੇ ਫਿੱਕੇ ਨਹੀਂ ਵਧੀਆ ਲੱਗਦੇ ਹੈਗੇ। ਅੱਗੇ ਆਲੂ ਉਬਾਲਣੇ ਜਦੋਂ ਚੁੱਲ੍ਹੇ ਬਾਲਦੇ ਹੁੰਦੇ ਸੀਗੇ ਤੇ ਛੋਟੇ ਛੋਟੇ ਹੋਣਾ ਤੇ ਅੱਗ ਬਲਦੀ ਹੋਣੀ ਤੇ ਵਿੱਚ ਆਲੂ ਸੁੱਟ ਦੇਣੇ ਤੇ ਉਬਲੇ ਜਾਣੀ ਸੇਕੇ ਹੋਏ ਆਲੂ ਕਾਲੇ ਕਾਲੇ ਬੜੇ ਸਵਾਦ ਲੱਗਦੇ ਹੁੰਦੇ, ਛਿੱਲ ਲਾਹ ਕੇ ਉੱਤੋਂ ਆਬੂ ਜਿਹੇ ਹੋ ਜਾਂਦੇ ਹੁੰਦੇ ਸੀਗੇ। ਉਹ ਦਿਨ ਕਿੱਥੇ ਪੁਰਾਣੇ ਅੱਜ ਕੱਲ੍ਹ, ਹੁਣ ਦਿਨ ਗਏ ਉਹ ਭੱਠੀ ਵਾਲੇ ਦਾਣੇ। ਨਵਾਂ ਜ਼ਮਾਨਾ, ਇੰਟਰਨੈਟ ਵਾਲਾ ਜ਼ਮਾਨਾ ਆ ਗਿਆ ਹੁਣ। ਚਲੋ ਖੈਰ, ਜ਼ਮਾਨਾ ਹੁਣ ਨਹੀਂ ਮਾੜਾ ਹੈਗਾ, ਉਹ ਤਾਂ ਆਪਾਂ ਆਪਣੇ 'ਤੇ ਡਿਪੈਂਡ ਆਪਾਂ ਕਿੱਦਾਂ ਯੂਜ਼ ਕਰਨਾ ਨਾ। ਜ਼ਮਾਨਾ ਹੁਣ ਵੀ ਵਧੀਆ, ਡਿਜੀਟਲ ਜ਼ਮਾਨਾ ਆ, ਇੰਨੇ ਸੁੱਖ ਸਹੂਲਤਾਂ ਹੁੰਦੀਆਂ। ਕੋਈ ਸਮਾਂ ਹੁੰਦਾ ਸੀਗਾ ਉਦੋਂ ਕੋਈ ਬੱਸ ਗੱਡੀ, ਕੋਈ ਚਿੱਠੀਆਂ ਦਾ ਸਮਾਂ ਹੁੰਦਾ ਸੀਗਾ। ਟਾਈਮ ਟਾਈਮ ਦੀ ਗੱਲ ਆ। ਚਲੋ ਖੈਰ, ਹੁਣ ਵੀ ਵਧੀਆ ਆ। ਹੁਣ ਆਪਾਂ ਇੱਧਰ ਬੈਠੇ ਹੁੰਦੇ ਹਾਂ ਤਾਂ ਆਪਣੇ ਭੈਣ ਭਰਾਵਾਂ ਨਾਲ ਔਨਲਾਈਨ ਗੱਲ ਹੋ ਜਾਂਦੀ ਆ, ਫੇਸ ਟੂ ਫੇਸ ਨਾ। ਆਪਾਂ ਨੂੰ ਐਂ ਲੱਗਦਾ ਵੀ ਸਾਡੇ ਲਾਗੇ ਬੈਠੇ ਆ ਨਾ। ਡਿਜੀਟਲ ਸਮੇਂ ਵਿੱਚ ਬਹੁਤ ਤਰੱਕੀ ਪਾ ਲਈ ਹੈ ਸਮੇਂ ਨੇ, ਹੈ ਨਾ। ਚਲੋ ਵਧੀਆ ਗੱਲ ਆ। ਲਓ ਜੀ, ਸਬਜ਼ੀ ਮੇਰੀ ਅੱਧੀ ਕੱਟੀ ਗਈ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਿਆਂ ਨੂੰ, ਹੈ ਨਾ। ਤੇ ਤੁਸੀਂ ਵੀ ਮੇਰੀਆਂ ਭੈਣਾਂ, ਮੇਰੇ ਭਰਾ ਧੁੱਪ ਸੇਕਿਆ ਕਰੋ ਜ਼ਰੂਰ, ਹੈ ਨਾ, ਛੱਤ 'ਤੇ ਬੈਠਿਆ ਕਰੋ। ਤੇ ਜੇ ਆਪਾਂ ਬਹੁਤਾ ਅੰਦਰਾਂ 'ਚ ਰਹਿੰਦੇ ਹਾਂ ਤਾਂ ਆਪਾਂ ਫਿਰ ਵੀ ਸੁੰਗੜ ਜਾਂਦੇ ਹਾਂ। ਧੁੱਪ ਵਿੱਚ ਸਰੀਰ ਪੱਘਰ ਜਾਂਦਾ ਆ ਤੇ ਬਹੁਤ ਫਰਕ ਹੁੰਦਾ ਇਸ ਗੱਲ ਦਾ ਨਾ। ਤੇ ਹੈ ਧੁੱਪ ਤਿੱਖੀ ਆ। ਤੇ ਅੱਜ ਹੋ ਗਈ ਆ 14 ਤਰੀਕ ਤੇ ਮੇਰਾ ਖਿਆਲ ਕੱਲ੍ਹ ਸੰਗਰਾਂਦ ਆ ਐਤਵਾਰ ਦੀ। ਤੇ ਇਹ ਹੈਗੀ ਆ ਮਹੀਨੇ ਦੀ ਆਖਰੀ, ਯਾਨੀ ਸਾਲ ਦੀ ਆਖਰੀ ਲਾ ਲਓ ਸੰਗਰਾਂਦ।
ਹਾਂਜੀ, ਸੋਹਣੀ ਜਿਹੀ ਧੁੱਪ ਸੇਕਣ ਤੋਂ ਬਾਅਦ ਹੈ ਨਾ ਮੈਂ ਤੇ ਆ ਗਈ ਹਾਂ ਆਪਣੀ ਕਿਚਨ ਵਿੱਚ। ਤੇ ਆ ਕੇ ਫਿਰ ਮੈਂ ਚੌਪਰ 'ਚ ਚੌਪ ਕੀਤਾ ਇਹਨੂੰ। ਅਦਰਕ ਹੋ ਗਿਆ, ਲਸਣ ਹੋ ਗਿਆ, ਹਰਾ ਲਸਣ ਹੋ ਗਿਆ, ਭੋਕਾਂ ਜਿਹਨੂੰ ਕਹਿੰਦੇ ਆ, ਤੇ ਦੋ ਟਮਾਟਰ ਵਿੱਚ ਪਾ ਲਏ ਤੇ ਇਹਨੂੰ ਚੌਪ ਕਰ ਲਿਆ ਤੇ ਕੜਾਹੀ 'ਚ ਪਾ ਲਿਆ ਘਿਓ।
ਤੇ ਦੇਖੋ ਜੀ, ਬਹਿ ਕੇ ਜਿੱਦਾਂ ਕਹਿ ਲਓ ਵੀ ਆਪਾਂ ਚੌਂਕੇ ਚੁੱਲ੍ਹੇ ਹੁੰਦੇ ਸੀਗੇ ਪਹਿਲਾਂ, ਹੁਣ ਤਾਂ ਵੈਸੇ ਬਹੁਤ ਘੱਟ ਦੇਖਣ ਨੂੰ, ਪਰ ਕਈ ਘਰਾਂ 'ਚ ਹੈਗੇ ਵੀ ਆ। ਅਤੇ ਬਹਿ ਕੇ ਕਿੰਨਾ ਕਿੰਨਾ ਕੰਮ ਹੋ ਜਾਂਦਾ ਸੀਗਾ ਅਤੇ ਸਬਜ਼ੀ ਬਣਾ ਲੈਣੀ, ਰੋਟੀ ਪਕਾ ਲੈਣੀ ਅਤੇ ਦੁੱਧ ਉਬਾਲ ਲੈਣਾ, ਕਹਿਣਾ ਚਲੋ ਅੱਗ ਬਲਦੀ ਆ ਵੀ ਆਪਾਂ ਕਿੰਨਾ ਕੰਮ ਕਰ ਲੈਣਾ ਅਤੇ ਨਾ ਰੋਟੀਆਂ ਸਾਰਾ ਕੁਛ, ਅਤੇ ਵਧੀਆ ਹੁੰਦਾ ਸੀਗਾ ਉਹ ਟਾਈਮ। ਅਤੇ ਜਦੋਂ ਆਪਾਂ ਬਹਿ ਕੇ ਕੰਮ ਕਰਦੇ, ਘਰ ਦੇ ਕੰਮ ਕਾਰ ਹੈ ਨਾ, ਅਤੇ ਆਪਾਂ ਨੂੰ ਇੰਨਾ ਜਿੱਦਾਂ ਕਹਿ ਲਓ ਗੋਡਿਆਂ 'ਤੇ ਵੀ ਜ਼ੋਰ ਨਹੀਂ ਸੀ ਹੁੰਦਾ। ਅਤੇ ਜਦੋਂ ਦੇ ਆਪਾਂ ਹੁਣ ਖੜ੍ਹੇ ਹੋ ਕੇ ਜਾਣੀ ਗੈਸ 'ਤੇ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਉਹਦੀਆਂ ਪ੍ਰੋਬਲਮਾਂ ਵੱਧ ਗਈਆਂ। ਅਤੇ ਬਹਿ ਕੇ ਕੰਮ ਕਰਨਾ, ਜਿੱਦਾਂ ਭਾਂਡੇ ਵੀ ਸਾਫ਼ ਹੋ ਜਾਂਦੇ ਹੁੰਦੇ ਸੀ, ਨਾਲ ਹੀ ਚੌਂਕਾ ਚੁੱਲ੍ਹਾ ਦੇ ਨਾਲ ਹੀ ਹੋਣਾ ਭਾਂਡਿਆਂ ਵਾਲਾ ਹੈ ਨਾ, ਸਾਫ਼ ਹੋ ਜਾਂਦੇ ਸੀ ਭਾਂਡੇ ਅਤੇ ਬੜੀ ਮੌਜ ਹੁੰਦੀ ਸੀਗੀ। ਅਤੇ ਹੁਣ ਖੜ੍ਹੇ ਫਿਰ ਤਾਂਹੀਓ ਅੱਜ ਕੱਲ੍ਹ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ, ਗੋਡੇ ਦੁਖਦੇ ਆ ਅਤੇ ਖੜ੍ਹੇ ਹੋਣ ਦੇ ਨਾਲ ਇੱਦਾਂ ਪ੍ਰੋਬਲਮ ਹੋ ਜਾਂਦੀ ਆ। ਅਤੇ ਬਹਿ ਕੇ ਆਪਾਂ ਨੂੰ ਕੰਮ ਬਹੁਤ, ਆਪਾਂ ਟਰੈਂਡ ਦੇ ਹਿਸਾਬ ਨਾਲ ਚੱਲਦੇ ਨਾ। ਦੇਖੋ, ਲੂਣ ਮਿਰਚ ਮਸਾਲਾ ਮੈਂ ਕੌਲੀ 'ਚ ਪਾ ਲਿਆ ਜਿੰਨਾ ਕੁ ਮੈਨੂੰ ਲੋੜ ਆ, ਅਤੇ ਮੈਂ ਫਿਰ ਪਾ ਲਿਆ ਇਹਨੂੰ ਕੌਲੀ 'ਚ। ਅਤੇ ਦੇਖੋ ਜੀ, ਬਰੀਕ ਆਲੂ ਕੱਟੇ ਮੈਂ ਚੌਰਸ ਜਿਹੇ, ਅਤੇ ਇੱਕ ਲੰਬੇ ਲੰਬੇ ਹੁੰਦੇ ਆ ਅਤੇ ਨੋਰਮਲ ਜਿਹਾ। ਫਿਰ ਮੈਂ ਧਨੀਆ ਵੀ ਕੱਟ ਕੇ ਰੱਖ ਲਿਆ ਕਿ ਸਬਜ਼ੀ ਉਹਦੀ ਬਣ ਜਾਂਦੀ ਹੈ, ਬਾਅਦ 'ਚੋਂ ਫਿਰ ਧਨੀਆ ਪਾਉਣਾ ਆ। ਅਤੇ ਫਿਰ ਧਨੀਆ ਨਾਲ ਸੋਹਣੀ ਸਮੈਲ ਆਉਂਦੀ ਆ ਔਰ ਸਬਜ਼ੀ ਸੋਹਣੀ ਬਣਦੀ ਆ ਨਾ। ਅਤੇ ਵੈਸੇ ਆਲੂਆਂ ਸਬਜ਼ੀ ਸੁੱਕੀ ਵੀ ਬਹੁਤ ਟੇਸਟ ਲੱਗਦੀ ਆ ਅਤੇ ਨਵੇਂ ਨਵੇਂ ਆਲੂ ਵੀ ਸੋਹਣੇ ਲੱਗਦੇ ਆ। ਅਤੇ ਮੇਰੀਆਂ ਭੈਣਾਂ ਦਾ ਤਿੰਨ ਟਾਈਮ ਤਾਂ ਚਲੋ ਪੱਕਾ ਹੀ ਰਸੋਈ 'ਚ ਆਉਣਾ ਹੁੰਦਾ ਨਾ, ਕੋਈ ਆਇਆ ਗਿਆ, ਹੋਰ ਦਿਨ ਬਹੁਤ ਛੋਟੇ ਦਿਨ ਅੱਜ ਕੱਲ੍ਹ ਦਾ ਸਾਰਾ ਖਾਣ ਪੀਣ 'ਚ ਦਿਨ ਲੰਘ ਜਾਂਦਾ ਹੈ ਨਾ, ਅਤੇ ਇੱਦਾਂ ਹੋ ਜਾਂਦੀ ਆ। ਚਲੋ ਖੈਰ, ਤੰਦਰੁਸਤੀ ਚਾਹੀਦੀ, ਕੰਮ ਕਰਨੇ ਕੋਈ ਔਖੇ ਨਹੀਂ ਹੈਗੇ ਅਤੇ ਕੰਮ ਨਹੀਂ ਵਾਸਤੇ ਦਾ ਟਾਈਮ ਪਾਸ ਹੋ ਜਾਂਦਾ ਆ। ਤੜਕਾ ਮੇਰਾ ਹੁਣ ਜਦੋਂ ਹੋ ਗਿਆ ਥੋੜ੍ਹਾ ਬਰਾਊਨ ਅਤੇ ਫਿਰ ਵਿੱਚ ਲੂਣ ਮਸਾਲਾ ਮਿਰਚ ਪਾਉਂਗੀ ਮੈਂ। ਹਾਂਜੀ, ਤੜਕਾ ਮੇਰਾ ਹੋ ਗਿਆ ਬਰਾਊਨ ਅਤੇ ਦੇਖੋ ਜੀ, ਸਮੈਲ ਵੀ ਬੜੀ ਸੋਹਣੀ ਆਉਣ ਡਈ ਹੈ ਨਾ। ਅਤੇ ਪਹਿਲਾਂ ਕੁੰਡੇ ਘੋਟਣ ਨਾਲ ਕੁੱਟਦੇ ਹੁੰਦੇ ਸੀ ਮਸਾਲਾ ਅਤੇ ਸਮੈਲ ਵਧੀਆ ਆਉਂਦੀ ਹੁੰਦੀ ਸੀ ਨਾ, ਅਤੇ ਉਹ ਚੀਜ਼ ਦਾ ਸਵਾਦ ਹੀ ਵੱਖਰਾ ਹੈ ਨਾ ਕੁੰਡੇ ਘੋਟਣੇ ਵਾਲੇ ਤੜਕੇ ਦਾ। ਅਤੇ ਵੈਸੇ ਇੱਦਾਂ ਵੀ ਸਹੀ ਆ, ਪਰ ਅੱਜ ਕੱਲ੍ਹ ਹੁਣ ਜਿੱਦਾਂ ਕਹਿ ਲਓ ਸੌਖ ਸੌਖ ਦੇ ਕੰਮ ਆ ਗਏ, ਗ੍ਰੈਂਡਰ ਆ ਗਿਆ ਪਹਿਲਾਂ, ਹੁਣ ਚੋਪਰ ਆ ਗਿਆ, ਅਤੇ ਇੱਦਾਂ ਕਾਹਤੋਂ ਪਤਾ ਨਹੀਂ ਕੀ ਕੀ ਆਈ ਜਾਣਾ ਹੈ ਨਾ, ਟੈਕਨੋਲੋਜੀ ਦੀ ਕਿੱਦਾਂ ਵੱਧਦੀ ਆ। ਅਤੇ ਦੇਖੋ ਜੀ, ਹੁਣ ਮਿਰਚ ਮਸਾਲਾ ਵਿੱਚ ਪਾ ਦੇਣਾ ਇਹਦੇ ਮੈਂ, ਅਤੇ ਨਾਲ ਪਾ ਦੇਣੇ ਆਲੂ, ਅਤੇ ਲੂਣ ਮਿਰਚ ਮਸਾਲਾ ਜਦ ਤੱਕ ਰਲੂਗਾ ਆਲੂਆਂ ਵਿੱਚ, ਅਤੇ ਫਿਰ ਥੋੜ੍ਹਾ ਜਿਹਾ ਵਿੱਚ ਪਾਉਣਾ ਇਹਦੇ ਪਾਣੀ, ਅਤੇ ਰਸਮੀ ਰਸਮੀ ਜਿਹੀ ਬਣਾਉਣੀ ਆ, ਅਤੇ ਬਿਲਕੁਲ ਨਹੀਂ ਰਸਮੀ ਰਸਮੀ ਬਣਾਉਣੀ ਹੈਗੀ, ਥੋੜ੍ਹਾ ਪਾਣੀ ਹੋਵੇ ਨਾ ਵਿੱਚ, ਫਿਰ ਰੋਟੀ ਸੋਹਣੀ ਲੱਗ ਜਾਂਦੀ ਆ। ਅਤੇ ਜਦੋਂ ਬਣ ਜਾਂਦੀ ਨਾ ਸਬਜ਼ੀ, ਬੜੀ ਟੇਸਟੀ ਲੱਗਦੀ, ਬਹੁਤ ਵਧੀਆ ਲੱਗਦੀ ਆ। ਅਤੇ ਚਟਣੀ ਵੀ ਬਹੁਤ ਸਵਾਦ ਲੱਗਦੀ ਕੁੰਡੇ ਘੋਟਣੇ ਦੀ, ਅਤੇ ਉਹ ਵੀ ਆਪਾਂ ਨੂੰ ਵਿੱਚ ਵਿੱਚ ਖਾਣੀ ਚਾਹੀਦੀ ਹੈ, ਧਨੀਆ ਪਾ ਕੇ ਵਿੱਚ, ਭੂਕਾਂ ਪਾ ਕੇ, ਪਿਆਜ਼ ਪਾ ਕੇ, ਅਤੇ ਹੋਰ ਕਿੰਨਾ ਕੁਛ ਆਪਾਂ ਹੋਰ ਚੀਜ਼ਾਂ ਵੀ ਐਡ ਕਰ ਸਕਦੇ ਹਾਂ ਉਹਦੇ, ਅਤੇ ਓਕੇ ਲੱਗਦੀ। ਦੇਖੋ ਜੀ, ਹੁਣ ਮੈਂ ਗੜਕਾ ਲਵਾਉਂਗੀ ਇਹਨੂੰ ਅਤੇ ਵਧੀਆ। ਹਾਂਜੀ, ਆਲੂ ਟਮਾਟਰ ਦੀ ਸਬਜ਼ੀ ਮੇਰੀ ਬਣ ਕੇ ਹੋ ਗਈ ਰੈਡੀ ਅਤੇ ਮੇਰਾ ਇਹ ਫਿਕਰ ਹੋਇਆ ਖਤਮ। ਅਤੇ ਤੜਕਾ ਲਾ ਕੇ ਬਾਅਦ 'ਚੋਂ ਫਿਰ ਮੈਂ ਆਟਾ ਵੀ ਗੁੰਨ ਕੇ ਰੱਖ ਲਿਆ ਸੀਗਾ, ਥੋੜ੍ਹਾ ਆਟਾ ਗੁੱਝਿਆ ਹੋਵੇ ਤਾਂ ਸੋਹਣੀ ਰੋਟੀ ਆਉਂਦੀ, ਕਣੀ ਖਤਮ ਹੋ ਜਾਂਦੀ ਨਾ ਵਿੱਚੋਂ ਉਹਦੀ। ਅਤੇ ਆ ਗਿਆ ਨਾ ਮੂੰਹ 'ਚ ਪਾਣੀ। ਆਲੂ ਟਮਾਟਰ ਸਬਜ਼ੀ ਸਾਰਿਆਂ ਨੂੰ ਵਧੀਆ ਲੱਗੀ, ਵਿੱਚ ਧਨੀਆ ਪਾ ਕੇ ਤਾਂ ਹੋਰ ਸਮੈਲ ਵੱਧ ਜਾਂਦੀ ਜ਼ਿਆਦਾ ਨਾ, ਔਰ ਘਰ ਦਾ ਧਨੀਆ ਤਾਂ ਬਹੁਤ ਸਮੈਲ ਆਉਂਦੀ ਆ, ਬਸ ਕੱਟ ਕੇ ਰੱਖੋ ਹੱਥਾਂ 'ਚੋਂ ਸਮੈਲ ਜਾਂਦੀ ਨਹੀਂ ਹੈਗੀ। ਅਤੇ ਸਬਜ਼ੀ ਤਾਂ ਚਲੋ ਕੀ ਜਾਣੀ ਆ ਨਾ।
ਤੇ ਘਰ ਦੇ ਧਨੀਏ ਦੀ ਇਹੀ ਤਾਂ ਨਿਸ਼ਾਨੀ ਹੁੰਦੀ ਆ। ਦੇਖੋ ਜੀ, ਹੁਣ ਮੇਰਾ ਕੰਮ ਹੋ ਗਿਆ ਫਿਨਿਸ਼, ਸਬਜ਼ੀ ਮੇਰੀ ਬਣ ਗਈ ਆ ਤੇ ਹੋਰ ਕੰਮ ਕਾਰ ਦੇਖਦੇ ਹੁਣ ਘਰ ਦੇ ਕਿਹੜੇ ਰਹਿ ਗਏ ਆ। ਹਾਂਜੀ, ਆਲੂ ਟਮਾਟਰ ਦੀ ਸਬਜ਼ੀ ਬਣ ਗਈ ਸੀਗੀ ਤੇ ਫਿਰ ਬਣਨ ਤੋਂ ਬਾਅਦ ਫਿਰ ਮੈਂ ਰੋਟੀਆਂ ਪਕਾ ਲਈਆਂ, ਫਿਰ ਰੋਟੀਆਂ ਖਾਧੀਆਂ। ਤੇ ਦੇਖੋ ਜੀ, ਦਿਨ ਇੱਦਾਂ ਲੰਘ ਗਿਆ ਤੇ ਹੁਣ ਹੋ ਗਿਆ 8, 8:30 ਵਜੇ ਦਾ ਟਾਈਮ ਹੋ ਗਿਆ। ਤਾਂ ਹੁਣ ਭਾਂਡੇ ਵੀ ਮੈਂ ਸਾਫ਼ ਕਰ ਲਿਆ ਤੇ ਚਾਹ ਪਾਣੀ ਵੀ ਬਣਾ ਲਿਆ ਤੇ ਨਾ ਕੀ ਉਹਦਾ ਜਾਗ ਵੀ ਲਾ ਲੈਣਾ ਸਵੇਰ ਵਾਸਤੇ, ਕਿਉਂ ਸਵੇਰ ਨੂੰ ਪਰੌਂਠੇ ਡੇਲੀ ਜਾਣੀ ਪੱਕਦੇ ਹੁੰਦੇ ਸਾਡੇ ਤਾਂ ਨਾ, ਤਕਰੀਬਨ ਸਾਰਿਆਂ ਦੇ ਪੱਕਦੇ ਹੋਣਗੇ ਨਾ। ਚਲੋ ਖੈਰ ਵਧੀਆ ਲੱਗਦੇ ਆ। ਤੇ ਉਹ ਦਿਨ ਕਿਹੜਾ ਨਹੀਂ ਹੁੰਦਾ ਜਿਹੜਾ ਸਾਡੇ ਪਰੌਂਠੇ ਨਹੀਂ ਪੱਕਦੇ ਹੈ ਨਾ, ਤੇ ਵਧੀਆ ਲੱਗਦੇ ਆ ਨਾ। ਇੱਕ ਟਾਈਮ ਦਾਲ ਸਬਜ਼ੀ ਦਾ ਜਿੱਦਾਂ ਕਹਿ ਲਓ ਡੰਗ ਖਤਮ ਹੋ ਜਾਂਦਾ ਨਾ, ਵੀ ਨਹੀਂ ਹੁੰਦਾ ਹੈਗਾ। ਤੇ ਪਹਿਲਾਂ ਹੁੰਦਾ ਸੀਗਾ ਦੁਪਹਿਰ ਨੂੰ ਨਾ ਰੋਟੀ ਹੱਥ 'ਤੇ ਰੱਖ ਕੇ ਅਚਾਰ ਚਾਹ ਨਾਲ ਖਾਂਦੇ ਹੁੰਦੇ ਸੀ ਹੈ ਨਾ, ਵੀ ਦੁਪਹਿਰ ਨੂੰ ਦਾਲ ਸਬਜ਼ੀ ਨਹੀਂ ਖਾਣੀ ਹੈਗੀ, ਸਵੇਰ ਨੂੰ ਤੇ ਸ਼ਾਮ ਨੂੰ ਖਾਣੀ ਹੈ, ਵੀ ਚੱਲ ਦੁਪਹਿਰ ਦਾ ਡੰਗ ਬਚ ਜੂਗਾ। ਤੇ ਵਧੀਆ ਗੱਲਾਂ ਹੁੰਦੇ ਸੀ, ਦੁਪਹਿਰੇ ਹੁੰਦੇ ਸੀ ਨਾ ਕੰਮ ਕਾਰ। ਹੁਣ ਚਲੋ ਖੈਰ ਕੰਮ ਹੀ ਕਾਰ ਹੈ ਨਹੀਂ ਗੇ ਵੀ, ਉਦੋਂ ਕੰਮ ਕਾਰ ਹੁੰਦੇ, ਸਿਹਤਾਂ ਚੰਗੀਆਂ ਹੁੰਦੀਆਂ ਸੀਗੀਆਂ ਨਾ। ਤੇ ਚਲੋ ਖੈਰ ਟਾਈਮ ਟਾਈਮ ਦੀ ਗੱਲ ਆ। ਤੇ ਮੇਰੀ ਆਦਤ ਵੀ ਰਾਤ ਨੂੰ ਮੈਂ ਭਾਂਡੇ ਸਾਫ਼ ਕਰਕੇ ਸੌਂਦੀ ਹੁੰਦੀ ਹਾਂ ਤੇ ਸਾਫ਼ ਭਾਂਡੇ ਵਧੀਆ ਰਹਿੰਦੇ ਆ, ਫਿਰ ਸਵੇਰ ਨੂੰ ਓਨਾ ਕੰਮ ਵੱਧ ਜਾਂਦਾ, ਕਿਉਂ ਆਪ ਹੀ ਕੰਮ ਕਰਨੇ ਹੁੰਦੇ ਘਰਾਂ ਦੇ ਹੈ ਨਾ, ਤੇ ਜ਼ਿੰਮੇਵਾਰੀ ਹੁੰਦੀ। ਜਦ ਅਸੀਂ ਕਬੀਲਦਾਰ ਬੰਦੇ ਹਾਂ ਤੇ ਆਪ ਹੀ ਸਾਰੇ ਕੰਮ ਕਰਨੇ ਆ, ਤੇ ਫਿਰ ਇਹ ਨਾ ਹੋਵੇ ਵੀ ਚੱਲ ਰਾਤ ਨੂੰ ਕੀ ਫਰਕ, ਕੁਛ ਨਹੀਂ ਫਰਕ ਪੈਂਦਾ ਹੈਗਾ। ਤੇ ਭਾਂਡੇ ਸਾਫ਼ ਮੈਂ ਕਰ ਲਏ ਆ ਤੇ ਮੈਨੂੰ ਬੜੀ ਘੋਲ ਜਿਹੀ ਹੁੰਦੀ ਕਈ ਵਾਰੀ, ਚਲੋ ਠੀਕ ਨਾ ਸਿਹਤ ਹੋਵੇ ਤੇ ਚਲੋ ਨਹੀਂ ਸਾਫ਼ ਕਰਨ ਨੂੰ ਜੀ ਕਰਦਾ ਹੈਗਾ। ਤਕਰੀਬਨ ਭਾਂਡੇ ਚਲੋ ਸਾਫ਼ ਕਰਕੇ ਹੀ ਨਾ ਸੌਂਈਦਾ, ਸੌਣਾ ਵੀ ਚਾਹੀਦਾ। ਦੇਖੋ ਜੀ, ਭਾਂਡੇ ਕਹਿੰਦੇ ਨੇ ਸਰਾਪ ਦਿੰਦੇ, ਰਾਤ ਨੂੰ ਨਹੀਂ ਰੱਖ ਕੇ ਸੌਂਈਦਾ ਹੈਗਾ, ਵੀ ਵਧੀਆ ਨਹੀਂ ਹੁੰਦਾ ਹੈਗਾ। ਜੋ ਸਿਆਣਿਆਂ ਨੇ ਗੱਲਾਂ ਕਹੀਆਂ ਸਹੀ ਕਹੀਆਂ ਨਾ, ਤੇ ਇੱਦਾਂ ਹੋ ਜਾਂਦੀ ਆ। ਤੇ ਹੋਰ ਸਾਡੇ ਭੈਣ ਜੀ ਮੌ ਸਾਹਿਬ ਤੋਂ ਉਹਨਾਂ ਦਾ ਕਮੈਂਟ ਆਇਆ ਸੀਗਾ, ਮਤਲਬ ਕੱਲ੍ਹ ਵੀ ਉਹਨਾਂ ਦਾ ਕਮੈਂਟ ਆਇਆ ਸੀ ਐਨੀਵਰਸਰੀ 'ਤੇ, ਤੇ ਮੈਨੂੰ ਪਤਾ ਨਹੀਂ ਸੀਗਾ ਵੀ ਉਹ <laughs> ਸਾਡੇ ਰਿਸ਼ਤੇਦਾਰ ਵੱਡੇ ਭੈਣ ਜੀ ਹੋਣੀ ਨਾ। ਤੇ ਫਿਰ ਅੱਜ ਮੈਂ ਸੂਟਾਂ ਵਾਲੀ ਵੀਡੀਓ ਪਾਈ ਤੇ ਮੈਂ ਹੁਣ ਅੱਜ ਫਿਰ ਕਮੈਂਟ ਪੜ੍ਹਦੀ ਹੁੰਦੀ ਆ, ਤੇ ਕਮੈਂਟ ਪੜ੍ਹ ਕੇ ਬੜੀ ਖੁਸ਼ੀ ਹੁੰਦੀ ਹੈ ਨਾ ਜਦੋਂ ਤੁਸੀਂ ਕਮੈਂਟ ਕਰਦੇ ਆ ਤੇ ਸੋਹਣੇ ਕਮੈਂਟ ਵਧੀਆ ਆਉਂਦੇ ਨਾ। ਤਕਰੀਬਨ ਮੈਨੂੰ ਤਾਂ ਮੇਰੀ ਜਿਹੜੀ YouTube family ਹੈ ਮੈਨੂੰ ਵਧੀਆ ਕਮੈਂਟ ਕਰਦੀ ਹੈ ਨਾ, ਤੇ ਕਈ ਵਾਰ ਟੇਢਾ ਮੇਢਾ ਹੋ ਜਾਂਦਾ, ਚਲੋ ਖੈਰ ਆਪੋ ਆਪਣੀ ਮਰਜ਼ੀ ਹੁੰਦੀ ਹੈ ਜਾਂ ਦਿਮਾਗ ਦੀ ਗੱਲ ਲਾ ਲਓ ਹੈ ਨਾ। ਤੇ thank you ਜੀ, ਤੁਸੀਂ ਸਾਡੇ ਵਲੌਗ ਦੇਖਦੇ ਆ ਮੌ ਸਾਹਿਬ ਤੋਂ ਹੈ ਨਾ, ਤੇ ਸਾਨੂੰ ਬਹੁਤ ਵਧੀਆ ਲੱਗਦਾ ਆ ਸਾਡੇ ਵਲੌਗ ਦੇਖਦੇ ਆ, ਕਮੈਂਟ ਕਰਦੇ ਆ ਨਾ, ਤੇ ਬਸ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਸਾਡੇ ਨਾਲ ਹੈ ਨਾ। ਤੇ ਦੂਜੇ ਸਭ ਭੈਣ ਜੀ ਹੁਣ ਠੀਕ ਠਾਕ ਆ, ਸਾਰੇ ਵਧੀਆ ਆ, ਤੇ ਚਲੋ ਠੀਕ ਹੈ, ਵਧੀਆ ਹੋਣੇ ਚਾਹੀਦੇ ਹੈ ਨਾ, ਤੇ ਤੰਦਰੁਸਤ ਸਾਰੇ ਆਪੋ ਆਪਣੇ ਘਰਾਂ 'ਚ ਹੋਣੇ ਜ਼ਰੂਰੀ ਆ। ਦੇਖੋ ਜੀ, ਐਤਕੀ ਠੰਡ ਪਈ ਹੈ ਸੁੱਕੀ, ਤੇ ਠੰਡ ਹੈ ਨਹੀਂ ਇੰਨੀ, ਤੇ ਪਿਛਲੇ ਸਾਲ ਦੇ ਦੀ ਬਹੁਤ ਸੀਗੀ, ਪਰ ਕੋਰਾ ਪੈਂਦਾ ਨਾਲ ਨਾਲ ਦੇ ਤੇ ਠੰਡੀ ਹਵਾ ਚੱਲਦੀ ਆ। ਤੇ 8:30 ਵਜੇ ਹੋ ਗਿਆ ਟਾਈਮ।
ਦੇਖੋ ਬਾਹਰ ਹਲਕੀ ਹਲਕੀ ਹਵਾ ਚੱਲਦੀ ਆ, ਹਲਕੀ ਹਲਕੀ, ਜਦੋਂ ਆਪਾਂ ਜਾਂਦੇ ਹਾਂ ਬਾਹਰ ਨੂੰ। ਧੰਨਵਾਦ ਜੀ ਤੁਹਾਡਾ ਬਹੁਤ, ਹੈ ਨਾ, ਸਾਡੇ ਵਲੋਗ ਦੇਖਣ ਦਾ। ਤੇ ਮੰਮੀ ਜੀ ਦਾ ਫੋਨ ਆਇਆ ਸੀ, ਕਹਿੰਦੇ ਵੀ ਤੁਹਾਡੇ ਸੂਟ ਸੋਹਣੇ ਆ। ਮੈਂ ਕਿਹਾ thank you ਜੀ, ਸਾਡੇ ਸੂਟ ਵਧੀਆ ਤਾਂ। ਦੇਖੋ ਜੀ, ਹਰੇਕ ਇਨਸਾਨ ਆਪਣੇ ਲਈ ਚੰਗਾ ਚਾਹੁੰਦਾ ਹੈ ਨਾ, ਵੀ ਮੇਰਾ ਫਿਊਚਰ ਵਧੀਆ ਹੋਵੇ, ਹੈ ਨਾ। ਅੱਗੇ ਉਸ ਪਰਮਾਤਮਾ ਦੀ ਮਰਜ਼ੀ ਆ ਤੇ ਕੁਛ ਉਸ ਪਰਮਾਤਮਾ ਦੇ ਹੱਥ ਵੱਸ ਹੁੰਦਾ ਹੈ, ਕੁਛ ਬੰਦੇ ਦੇ ਹੱਥ ਵੱਸ ਹੁੰਦਾ ਆ, ਇੱਦਾਂ ਹੋ ਜਾਂਦੀ ਆ। ਤੇ ਆਪਾਂ ਨੂੰ ਚੰਗਾ ਮਾੜਾ ਚਲੋ ਆਪਣਾ ਪਤਾ ਹੀ ਹੁੰਦਾ ਵੀ ਅੱਗੇ ਖੂਹ ਆ, ਵੀ ਆਪਾਂ ਅੱਗੇ ਜਾਣਾ ਕਿ ਨਹੀਂ ਜਾਣਾ ਹੈਗਾ ਨਾ, ਇਹ ਗੱਲ ਹੋ ਜਾਂਦੀ ਆ। ਤੇ ਘੁੱਟ ਪਾਣੀ ਪੀ ਲਈਏ ਹੁਣ। ਅੱਜ ਕੱਲ੍ਹ ਠੰਡਾ ਪਾਣੀ ਵੀ ਨਾ ਪੀਆ ਕਰੋ ਤੇ ਪਾਣੀ ਗਰਮ ਕਰਕੇ ਪੀਆ ਕਰੋ। ਠੰਡਾ ਪਾਣੀ ਜਿਹੜਾ ਨਾ ਤਨ ਠਾਰ ਦਿੰਦਾ ਆ, ਠੰਡਾ ਪਾਣੀ ਨਹੀਂ ਪੀਣਾ ਚਾਹੀਦਾ। ਮੈਂ ਤਾਂ ਅਸੀਂ ਰੋਟੀ ਨਾਲ ਵੀ ਗਰਮ ਪਾਣੀ ਪੀਂਦੇ ਹੁੰਦੇ ਹਾਂ ਕੋਸਾ ਜਿਹਾ, ਤੇ ਠੰਡਾ ਪਾਣੀ ਦੰਦ ਠਾਰਦਾ, ਨਾਲੇ ਉੱਦਾਂ ਹੀ ਜਾਣੀ ਪੀਣ ਨੂੰ ਮਨ ਨਹੀਂ ਕਰਦਾ ਹੈਗਾ। ਤੇ ਜਿਹੜਾ ਸਵੇਰੇ ਉੱਠ ਕੇ ਪਾਣੀ ਪੀਦਾ ਹੈ ਚਾਹ ਤੋਂ ਪਹਿਲਾਂ, ਉਹ ਵੀ ਮੈਂ ਕੋਸਾ ਪੀਂਦੀ ਹੁੰਦੀ ਹਾਂ। ਔਰ ਕੋਸਾ ਪਾਣੀ ਪੀਣਾ ਚਾਹੀਦਾ ਆਪਾਂ ਨੂੰ ਸਵੇਰੇ ਉੱਠ ਕੇ, ਹੈ ਨਾ, ਤੇ ਵਧੀਆ ਰਹਿੰਦਾ ਆ। ਤੇ ਦੇਖੋ ਜੀ, ਹੁਣ ਚਾਹ ਪਾਣੀ ਪੀ ਲਿਆ ਤਾਂ ਹੁਣ ਪਾਣੀ ਪੀ ਕੇ ਵੀ ਸੌਂ ਜਾਣਾ ਹੈ। ਤੇ ਕੋਸਾ ਪਾਣੀ ਵੈਸੇ ਵੀ ਵਧੀਆ ਹੁੰਦਾ, ਹਲਕਾ ਹੁੰਦਾ ਆ ਤੇ ਠੀਕ ਹੁੰਦਾ ਆ। ਤੇ ਇੰਨਾ ਫਰਿੱਜ 'ਚ ਠੰਡਾ ਨਹੀਂ ਪਾਣੀ ਹੁੰਦਾ ਜਿੰਨਾ ਯਾਨੀ ਕਿ ਬਾਹਰ ਪਿਆ ਸਿਆਲਾਂ ਨੂੰ। ਕੁਦਰਤੀ ਆ ਜੀ ਇਹ ਤਾਂ, ਹੈ ਨਾ। ਨਾਲੇ ਸਵੇਰ ਨੂੰ ਸੰਗਰਾਂਦ ਆ ਤੇ ਸੰਗਰਾਂਦ ਦੀਆਂ ਐਡਵਾਂਸ ਸਾਰਿਆਂ ਨੂੰ ਵਧਾਈਆਂ, ਹੈ ਨਾ। ਜਿਹੜਾ ਮਹੀਨਾ ਸੰਗਰਾਂਦ ਦਾ ਸਾਰਿਆਂ ਲਈ ਖੁਸ਼ੀਆਂ ਭਰਿਆ ਲਿਆਵੇ ਹੈ ਰੱਬ, ਤੇ ਵਧੀਆ ਹੋਵੇ। ਦੇਖੋ, ਜ਼ਿਆਦਾ ਪਾਣੀ ਪੀਆ ਕਰੋ, ਇਹ ਨਾ ਸੋਚਿਆ ਕਰੋ ਵੀ ਠੰਡ ਆ। ਠੰਡ ਵਿੱਚ ਕੋਸਾ ਕਰਕੇ ਪਾਣੀ ਪੀ ਲਿਆ ਤੇ ਪਾਣੀ ਦੀ ਆਪਣੀ ਸਰੀਰ ਜ਼ਿਆਦਾ ਮਾਤਰਾ ਰੱਖਿਆ ਕਰੋ। ਤੇ ਵੀਡੀਓ ਲੰਮੀ ਹੋ ਜਾਣੀ ਹੈ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰ ਦਿਓ ਤੇ ਚੰਗੀ ਲੱਗੀ ਤੇ ਸ਼ੇਅਰ ਵੀ ਕਰ ਦਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ ਜੀ, ਬਾਏ ਬਾਏ ਸਾਰਿਆਂ ਨੂੰ, ਕੈਨੇਡਾ, ਅਮਰੀਕਾ, ਇੰਡੀਆ ਵਾਲਿਆਂ ਨੂੰ ਸਾਰਿਆਂ ਨੂੰ ਗੁੱਡ ਬਾਏ ਬਾਏ।